ਤੁਹਾਡਾ ਜੀ?
ਮੇਰਾ ਨਾਮ ਜੀ ਬਲਦੇਵ ਸਿੰਘ ਭੰਗੂ ਆ, ਅ, ਜੌਨ ਟਾਂਗਰਾ ਤੋਂ ਸਕੱਤਰ ਸਹਾਇਕ ਵਾ, ਸਰਵਨ ਸਿੰਘ ਪੰਧੇਰ ਦੀ ਪਾਰਟੀ ਦੇ ਬੰਦੇ ਅਸੀਂ। ਤੇ ਅੱਜ ਅਸੀਂ ਇੱਥੇ ਆਏ ਸੀਗੇ, ਇੱਕ ਜਿਹੜਾ ਫਾਟਕ ਦੇ ਉੱਤੇ ਮਤਲਬ ਬ- ਬੱਚੇ ਲੰਘਦੇ ਆ ਲੰਘਦੇ ਆ ਤੇ ਬੱਚੇ ਜਿਹੜੇ ਸਕੂਲ ਜਾਂਦੇ ਆ, ਉਹਨਾਂ ਦੀ ਟਾਈਲਾਂ ਇੰਨੀਆਂ ਉੱਚੀਆਂ ਨੀਵੀਆਂ ਕਿ ਦੋ ਤਿੰਨ ਉੱਥੇ ਐਕਸੀਡੈਂਟ ਹੋਏ ਆ। ਇੱਕ ਇੱਕ ਬੱਚੀ ਦਾ ਸਿਰ ਵੀ ਫਟਿਆ ਸੀਗਾ। ਤੇ ਉਹਨਾਂ ਨੇ ਸਾਨੂੰ ਕਈ ਵਾਰ ਕਿਹਾ ਤੇ ਅਸੀਂ ਅੱਜ ਆਏ ਸਟੇਸ਼ਨ ਮਾਸਟਰ ਕੋਲ ਵੀ ਚਲੋ ਇਹਨਾਂ ਕੋਲ ਆ ਕੇ ਤੇ ਪੁੱਛਦੇ ਆ ਉਹਦਾ ਨੰਬਰ ਕੀ ਆ, ਜਿਹੜੇ ਵੱਡੇ ਅਫਸਰ ਉਹਨਾਂ ਦੇ, ਤੇ ਲੈ ਕੇ ਟੈਲੀਫੋਨ ਕਰਦੇ ਵੀ ਉਹਨੂੰ ਉਹਨੂੰ ਠੀਕ ਕੀਤਾ ਜਾਵੇ। ਜਦੋਂ ਇੱਥੇ ਆ ਕੇ ਹਾਲਾਤ ਵੇਖੇ ਆ ਵੀ ਆਹ ਵੇਖੋ, ਅਜੇ ਕੋਈ ਆ ਮਤਲਬ ਟਾਇਲਾਂ ਟੁੱਟ ਵੀ ਗਈਆਂ ਤੇ ਇੱਧਰ ਦਾ ਆਹ ਹਾਲਾਤ ਵੇਖੋ, ਸਾਰਾ ਪਾਣੀ ਨਾਲ ਬਹਿ ਗਿਆ ਵਾ। ਆਹ ਸਾਰਾ ਆਹ ਸਾਰਾ ਟੁੱਟ ਗਿਆ ਵੇਖੋ, ਆਹ ਸਾਰੇ ਟਾਇਲ ਟੁੱਟੇ। ਟਾਇਲਾਂ ਲਾਈਆਂ ਸੀਗੀਆਂ, ਬਹੁਤ ਵਧੀਆ ਟਾਇਲਾਂ ਲੱਗੀਆਂ ਸੀ, ਲੇਕਿਨ ਥੋੜਾ ਜਿਹਾ ਦੋ ਚੌਂ ਮਹੀਨਿਆਂ ਬਾਅਦ ਹੀ ਇਹ ਸਾਰਾ ਬਹਿ ਗਿਆ। ਆਹ ਵੇਖੋ ਹਾਲਾਤ, ਆ ਵੇਖੋ, ਆਹ ਵੇਖੋ, ਆਹ ਥੱਲੇ ਸ- ਸੀਮਿੰਟ ਪਾਇਆ ਹੀ ਨਹੀਂਗਾ। ਆਹ ਵੇਖੋ, ਆਹ ਸਾਰਾ ਨਿਕਲ ਲਿਆ ਵਾ, ਇਧਰਲੇ ਪਾਸੇ ਸਾਰਾ ਬਹਿ ਗਿਆ ਵਾ। ਪਰ ਇਹ ਪਹਿਲਾਂ ਵੀ ਜਿਹੜਾ ਫਾਟਕ ਦੇ ਉੱਤੇ ਇ- ਇੱਕ ਐਕਸੀਡੈਂਟ ਹੋਇਆ, ਮਾਂ ਪੁੱਤਾਂ ਦਾ ਐਕਸੀਡੈਂਟ ਹੋਇਆ ਸੀ, ਉਹਨਾਂ ਦੀ ਉਦੋਂ ਮੌਤ ਹੋ ਗਈ ਸੀਗੀ ਤੇ ਬਹੁਤ ਵੱਡਾ ਐਕਸੀਡੈਂਟ ਹੋਇਆ ਸੀਗਾ। ਅਸੀਂ ਕਹਿੰਦੇ ਆ ਕਿ ਗਾਂਹ ਜਿਹੜਾ ਮੁੜ ਕੇ ਨਾ ਕਦੇ ਇਹੋ ਜਿਹੇ ਚਾਂਸ ਹੋਵੇ ਜਾਂ ਕੋਈ ਬੱਚੀ ਦੀ ਜਾਂ ਕੋਈ ਇਹੋ ਜਿਹਾ ਐਕਸੀਡੈਂਟ ਹੋ ਜੇ, ਤੇ ਇਹਦਾ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹਦਾ ਮਤਲਬ ਹੱਲ ਕੀਤਾ ਜਾਵੇ। ਉਹਨੂੰ ਫਾਟਕ ਦੇ ਉੱਤੋਂ ਇੰਨਾ ਨਾ ਉੱਚਾ ਵਾ, ਰੇਲ ਜਿਹੜੀ ਆ ਬਹੁਤ ਜ਼ਿਆਦਾ ਉੱਚੀ ਆ, ਤੇ ਯਾਨੀ ਕਿ ਅਸੀਂ ਲੰਘਦੇ ਆ ਤੇ ਸਾਨੂੰ ਖੁਦ ਨਹੀਂ ਲੰਘਿਆ ਜਾਂਦਾ। ਤੇ ਉਹਨਾਂ ਲੋਕਾਂ ਨੇ ਬੜੀ ਰਿਕੁਐਸਟ ਕੀਤੀ ਆ ਕਿ ਉਹਦੇ ਜਾ ਕੇ ਤੇ ਮਤਲਬ ਉਹਦਾ ਕੋਈ ਹੱਲ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਉਹਦਾ ਜਲਦੀ ਜਲਦੀ ਹੱਲ ਕੀਤਾ ਜਾਵੇ। ਬਾਕੀ ਹਾਲਾਤ ਜਿਹੜੇ ਤੁਸੀਂ ਵੇਖੇ ਆ, ਇਹ ਜਿਹੜੇ ਠੇਕੇਦਾਰ ਨੇ ਬਣਾਇਆ ਵਾ, ਉਹਨੂੰ ਸੱਦ ਕੇ ਸਾਡੇ ਸਾਨੂੰ ਵੀ ਸੱਦ ਲੈਣ ਤੋਂ ਅਸੀਂ ਬੁਲਾਵਾਂਗੇ ਤੇ ਲਾਇਆ ਕਿ ਤੂੰ ਕੀ ਆ, ਨਾ ਤਾਂ ਉਹਨੇ ਸੀਮੈਂਟ ਲਾਇਆ, ਨਿਰੀ ਰੇਤਾ ਦੇ ਨਾਲ ਉਸਾਰੀ ਕੀਤੀ ਆ। ਅ, ਮਾੜੇ ਲਾਉਣੇ ਆ, ਚਾਬੀ ਲਾਉਣੇ ਤੇ ਥੱਲੇ ਮਤਲਬ ਉੱਦਾਂ ਨਿਕਲ ਜਾਂਦੀ ਰੇਤਾ ਉਹ।
ਪ੍ਰਧਾਨ ਜੀ, ਇਹ ਕਿਹੜੇ ਸਟੇਸ਼ਨ ਦੀ ਗੱਲ ਕਰ ਰਹੇ ਜੀ?
ਇਹ ਜੰਡਿਆਲਾ ਗੁਰੂ ਆ ਸਟੇਸ਼ਨ ਆ ਤੇ ਵੈਸੇ ਪਿੰਡ ਪਿੰਡ ਜਿਹੜਾ ਗਹਿਰੀ ਮੰਡੀ ਵੱਜਦਾ ਵਾ, ਤੇ ਉਹ ਮਤਲਬ ਉਹਦੇ ਨਾਲ ਗਹਿਰੀ ਮੰਡੀ ਦੇ ਨਾਲ ਉਹਦਾ ਸਟੇ- ਸਟੇਸ਼ਨ ਜੰਡਿਆਲਾ ਗੁਰੂ ਆ।
ਇਹ ਇਹਨਾਂ ਦੇ ਆਪਣੇ ਰੇਲਵੇ ਸਟੇਸ਼ਨ ਦੇ ਨ- ਉੱਚ ਅਧਿਕਾਰੀਆਂ ਦੇ ਨਾਲ ਤੁਸੀਂ ਗੱਲਬਾਤ ਕੀਤੀ?
ਹਾਂਜੀ, ਨਹੀਂ, ਅਜੇ ਨਹੀਂ ਕੀਤੀ। ਇਹਨਾਂ ਇਹਨਾਂ ਉਹ ਨੰਬਰ ਹੀ ਲੈਣ ਆਏ ਸੀ, ਉਹਨਾਂ ਦਾ ਮਤਲਬ ਅਧਿਕਾਰੀ ਦਾ ਨੰਬਰ ਲੈਣ ਆਏ ਵੀ ਇਹ ਕਿਹੜੇ ਆ, ਤੇ ਉਹ ਕਹਿੰਦੇ ਸਾਡੇ ਕੋਲ ਨੰਬਰ ਹੈ ਨਹੀਂਗਾ। ਤੇ ਉਹਦਾ ਅਸੀਂ ਇੱਕ ਨੰਬਰ ਲੈ ਕੇ ਤੇ ਉਹਨਾਂ ਨੂੰ ਫੋਨ, ਉਹਨਾਂ ਨੂੰ ਕੰਟੈਕਟ, ਉਹ ਫਿਰੋਜ਼ਪੁਰ ਆ, ਤੇ ਉਹਨਾਂ ਨਾਲ ਕੰਟੈਕਟ ਕਰਾਂਗੇ ਤੇ ਉਹਦਾ ਜਲਦੀ ਹੱਲ ਕੀਤਾ ਜਾਵੇ। ਤੇ ਇਹਦੇ ਜਿਹੜਾ ਠੇਕੇਦਾਰ ਨੇ ਜੋ ਕੀਤਾ ਇਹਦੇ ਉੱਤੇ ਉਸਾਰੀ ਉੱਤੇ, ਅਜੇ ਕੁਛ ਟਾਈਮ ਅੰਗਰੇਜ਼ਾਂ ਦੇ ਟਾਈਮ ਦੀਆਂ ਟਾਈਲਾਂ ਲੱਗੀਆਂ, ਹਿਸਾਬ ਲਓ ਅਜੇ ਤੱਕ ਨਹੀਂ ਨਿਕਲਣ ਡਈਆਂ, ਉਹ ਹਥੌੜਿਆਂ ਨਾਲ ਨਹੀਂ ਟੁੱਟਦੀਆਂ। ਤੇ ਇਹ ਅਜੇ ਕੁਛ ਟਾਈਮ ਹੋਇਆ, ਇਹ ਮ- ਮੋਦੀ ਸਰਕਾਰ ਜਿਹੜਾ ਕਹਿੰਦਾ ਮੈਂ ਬੜਾ ਕੁਝ ਤਾਂ ਜੀ ਇਹ ਪ- ਪ- ਆਪਣੇ ਪ- ਇੰਡੀਆ ਨੂੰ ਬੜਾ ਕੁਝ ਬਣਾਉਣ ਡਿਆ, ਮੈਂ ਆਹ ਰੇਲਵੇ ਬਣਾਤੇ, ਮੈਂ ਕਰਤੇ, ਪਰ ਆਹ ਵੀ ਚੀਜ਼ ਵੇਖਣੀ ਚਾਹੀਦੀ ਆ ਵੀ ਅਸੀਂ ਰੇਤਾ ਲਾਉਣ ਡਏ ਆ, ਇਹ ਕਿੰਨਾ ਚਿਰ ਲੈਂਟਰ ਦਾ ਟੁੱਟਣ ਦਾ ਡਰ ਵਾ। ਜੇ ਕਿਤੇ ਹੋਰ ਥੋੜੇ ਬਹੁਤੇ ਹੜ੍ਹ ਆਉਂਦੇ ਤੇ ਪਹਿਲਾਂ ਟੁੱਟ ਪੈਣੇ ਸੀਗੇ ਤੇ ਉਹਨਾਂ ਟਾਈਮ ਕੱਢਣਾ ਨਹੀਂ ਸੀ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਵੀ ਇਹ ਠੇਕੇਦਾਰ ਨੂੰ ਆ ਬੁਲਾ ਕੇ ਤੇ ਇਹ- ਇਹਦਾ ਕੀਤਾ ਜਾਵੇ ਵੀ ਤੂੰ ਲਾਇਆ ਕੀ, ਕੀਤਾ ਕੀ ਹੋਏ, ਉਹਨੂੰ ਦਿਖਾਇਆ ਜਾਵੇ। ਤੇ ਉਹ ਜਿਹੜੀਆਂ ਟਾਈਲਾਂ ਦਾ ਉਹ ਮੰਗ ਕਰਦੇ ਆ, ਉਹ ਜਲਦੀ ਤੋਂ ਜਲਦੀ ਉਹ ਟਾਈਲਾਂ ਜਿਹੜੀਆਂ ਉਹਦਾ ਲੇਵਲ ਕੀਤਾ ਜਾਵੇ ਬਰਾਬਰ, ਤਾਂ ਕਿ ਆਉਣ ਵਾਲੀ ਜਨਤਾ ਨੂੰ, ਬ- ਬੱਚਿਆਂ ਨੂੰ ਜਿਹੜੇ ਸਕੂਲੇ ਜਾਂਦੇ ਆ, ਥ੍ਰੀ ਵੀਲਰ ਆ, ਤੇ ਉਹ ਹਰ ਇੱਕ ਉਹ ਲੰਘਣ ਵਾਸਤੇ ਔਖੇ ਆ ਟਰਾਲਾਂ ਦੇ, ਤੇ ਉਹਦਾ ਜਲਦੀ ਤੋਂ ਜਲਦੀ ਠੀਕ ਕੀਤੀ ਜਾਵੇ।
ਧੰਨਵਾਦ।
ਧੰਨਵਾਦ।
ਐਕਸ਼ਨ।
ਹਾਂਜੀ, ਜ- ਜੰਡਿਆਲਾ ਗੁਰੂ ਜਿਹੜਾ ਸਟੇਸ਼ਨ ਦਾ ਸਾਰਾ ਦ- ਹਾਲਾਤ ਦਿਖਾਏ ਆ ਤੇ ਉਹਦੇ ਬਾਰੇ ਤੁਹਾਨੂੰ ਆਪਣੇ ਸਟੇਸ਼ਨ ਮਾਸਟਰ ਨੂੰ ਮਿਲੇ ਉਹਨਾਂ ਉਹਨਾਂ ਦੇ ਬਾਰੇ, ਇਹਦੇ ਬਾਰੇ ਜਿਹੜਾ ਇਹ ਇਹਦੇ ਦੱਸਣਾ।
ਅ, ਸਰ, ਸ਼ੁਭ ਨਾਮ ਜੀ?
मेरा नाम योगेश सैनी है, मैं on duty station master Jandiala.
जी।
यहाँ सम्मानित किसान यूनियन के प्रधान साहब आए तो इन्होंने यहाँ के हालात देखे, मुझे इत्तला किया तो मेरे ध्यान में आया वो सारा। मैं अपने फिरोजपुर डिवीज़न में उच्च अधिकारियों को इसके बारे में इन्फॉर्म जल्दी करेंगे हम और उनको बताएंगे कि ठेकेदार ने क्या क्या कमियां छोड़ी है, वो जल्दी से जल्दी पूरी करवाएं।
धन्यवाद सर।
फाटक के जो हाल हैं वो भी इन्होंने जायजा लिया, देख के उसके बारे में मुझे बताया।
पहले पहले एक्सीडेंट हो गया था एक।
पहले एक एक्सीडेंट हुआ था यहाँ पे खोलते टाइम, वो हाँ तीन
मर गए थे, हाँ हाँ।
तो सर, वो फाटक की जो समस्या दे वो।
हाँ, उन- इन्होंने बताया है, वो उसका भी आगे लिख के लेटर भेजेंगे हम, तो उस पर भी जल्दी कार्रवाई करने की कोशिश।